ਪਿੱਛੇ ਵੀ ਨਾ ਡਿੱਗ ਪਈ।
ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਕਿ ਸਾਡੇ ਮਾਨਯੋਗ ਐਸਐਸਪੀ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ, ਐਸਐਸਪੀ faridkot ਜੀ ਵੱਲੋਂ ਸੰਗਠਿਤ ਅਪਰਾਧਾਂ ਦੇ ਖਿਲਾਫ ਪਿਛਲੇ ਅੱਠ ਮਹੀਨਿਆਂ ਦੇ ਦੌਰਾਨ ਸੰਤਾਲੀ ਮੁਕੱਦਮੇ ਦਰਜ ਰਜਿਸਟਰ ਕੀਤੇ ਗਏ ਆ ਤੇ ਜਿਹਦੇ ਵਿੱਚ ਅਸੀਂ ਦੋ ਸੌ ਅਠਾਈ ਬੰਦੇ ਨੂੰ ਅਰੈਸਟ ਕੀਤਾ ਹੈ।
ਪਿੱਛੇ ਰੱਖੋ।
ਇਸੇ ਲੜੀ ਦੇ ਸੰਬੰਧ ਵਿੱਚ ਐਸਐਚਓ ਸਰਦਾਰ ਗੁਰਵਿੰਦਰ ਸਿੰਘ ਦੀ ਅਗਵਾਈ ਹੇਠ ਏਐਸਆਈ ਇਕਬਾਲ ਸਿੰਘ ਨੇ ਸੂਆ ਪੁਲ ਬਠਿੰਡਾ ਰੋਡ ਪਰ ਨਾਕਾ ਲਗਾਇਆ ਸੀਗਾ, ਜਿੱਥੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਗਗਨਦੀਪ ਸਿੰਘ ਗੱਗੂ ਵਾਸੀ ਕਬਰਾਪੱਤੀ, ਸਾਹਿਲ ਏਲੀਅਸ ਕੱਟਾ ਵਾਸੀ ਬਾਲਮੀਕ ਕਲੋਨੀ, ਮਨਪ੍ਰੀਤ ਸਿੰਘ ਮਣੀ ਰੋੜੀ ਕਪੂਰਾ, ਖੁਸ਼ਵਿੰਦਰ ਸਿੰਘ ਗੋਰੀ ਕੁੜੀ ਵਾਲੀ, ਇਹ ਕਿਸੇ ਡਬਰੀ ਖੰਡੇ ਰੋਡ ਪਰ ਕਿਸੇ ਕਮਰੇ ਦੇ ਵਿੱਚ ਬੈਠੇ ਕਿਸੇ ਲੁੱਟ ਖੋਹ ਦੀ ਵਾਰਦਾਤ ਨੂੰ, ਚੋਰੀ ਦੀ ਵਾਰਦਾਤ ਨੂੰ ਅੰਦਾ ਅੰਜਾਮ ਦੇਣ ਵਾਸਤੇ ਉੱਥੇ ਇਕਜੁੱਟ ਹੋਏ ਹਨ ਅਤੇ ਮੀਟਿੰਗ ਕਰ ਰਹੇ ਹਨ, ਜਿਨ੍ਹਾਂ ਨੂੰ ਕਾਬੂ ਕੀਤਾ ਜਾਵੇ ਤੇ ਉਹਨਾਂ ਨੂੰ ਫੜਿਆ ਜਾ ਸਕਦਾ ਹੈ।
ਜੀ।
ਜਿਸ ਦੇ ਉੱਪਰ ਏਐਸਆਈ ਇਕਬਾਲ ਸਿੰਘ ਨੇ ਹੋਰ ਪੁਲਿਸ ਪਾਰਟੀ ਨਾਲ ਲੈ ਕੇ ਤੇ ਉੱਥੇ ਰੇਡ ਕੀਤਾ ਤੇ ਉੱਥੋਂ ਇਹ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਕੋਲੋਂ ਇੱਕ ਗਰਾਰੀ ਲੱਗੀ ਪਾਈਪ, ਦੋ ਖੰਡੇ, ਇੱਕ ਕਿਰਪਾਨ ਅਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ।
ਜੀ।
ਕੋਈ ਪਹਿਲਾਂ ਇਹਨਾਂ ਦੇ ਖਿਲਾਫ ਹੈ ਕੇਸ?
ਹਾਂ, ਗਗਨਦੀਪ ਦੇ ਖਿਲਾਫ ਪਹਿਲਾਂ ਦੋ ਪਰਚੇ ਦਰਜ ਆ, ਸਾਹਿਲ ਦੇ ਖਿਲਾਫ ਦੋ ਪਰਚੇ ਦਰਜ ਆ, ਮਨਪ੍ਰੀਤ ਤੇ ਖੁਸ਼ਵਿੰਦਰ ਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ।
ਜੀ।
ਸਰ, ਇਹਨਾਂ ਦੇ ਖਿਲਾਫ ਲੁੱਟ ਖੋਹ ਤੋਂ ਇਲਾਵਾ ਕੋਈ ਸੰਗੀਨ ਮੁਕੱਦਮਾ ਵੀ ਦਰਜ ਹੈ ਕੋਈ ਵੱਡਾ?
ਹਾਂਜੀ, ਹੈਗੇ ਜੀ, ਹੈਗੇ। ਆਹ ਤਿੰਨ ਸੌ ਦੋ ਦਾ ਇੱਕ ਦੇ ਖਿਲਾਫ ਹੈਗਾ ਜੀ, ਹੋਰ ਨਸ਼ੇ ਤਸਕਰਾਂ ਦਾ ਵੀ ਕੰਮ ਕਰਦੇ ਆ, ਉਹ ਵੀ ਪ- ਪਰਚੇ ਦਰਜ ਆ ਇਹਨਾਂ ਖਿਲਾਫ।
ਠੀਕ ਹੈ ਜੀ। ਕਤਲ ਦਾ ਮਾਮਲਾ ਵੀ ਦਰਜ ਹੈ ਇਹਨਾਂ ਦੇ ਪਹਿਲਾਂ?
ਹਾਂਜੀ ਹਾਂਜੀ ਹਾਂਜੀ।
ਸਰ, ਇਹ ਕਿਸ ਘਟਨਾ ਨੂੰ ਅੰਜਾਮ ਦੇਣ ਵਾਸਤੇ ਜਿਹੜਾ ਹੈਗਾ ਹੈ?
ਦੇਖੋ ਜੀ, ਚੋਰੀ ਵੀ ਕਰ ਸਕਦੇ ਸੀ, ਲੁੱਟ ਖੋਹ ਦੀ ਵਾਰਦਾਤ ਵੀ ਕਰ ਸਕਦੇ ਸੀਗੇ, ਕਿਸੇ ਵੀ ਘਟਨਾ ਨੂੰ ਅੰਜਾਮ ਦੇ ਸਕਦੇ ਸੀ ਤੇ ਜਿਹਨਾਂ ਨੂੰ ਕਾਬੂ ਕੀਤਾ ਗਿਆ।
ਜੀ। ਜੀ ਸਰ, ਤੇ ਅ, ਪੁੱਛਗਿੱਛ ਦੌਰਾਨ ਕੋਈ ਮੰਨੇ ਵੀ ਕੀ ਕੁਝ ਹੋਰ ਅੱਗੇ?
ਆਹ ਪੁਲਿਸ ਰਿਮਾਂਡ ਲਵਾਂਗੇ ਅੱਜ, ਲੈ ਕੇ ਤੇ ਫਿਰ ਪੁੱਛਗਿੱਛ ਕਰਾਂਗੇ, ਜੋ ਵੀ ਪਹਿਲਾਂ ਵਾਰਦਾਤ ਕੀਤੀ ਹੋਈ ਤੁਹਾਨੂੰ ਉਹਦੇ ਬਾਰੇ ਦੱਸਿਆ ਜਾਵੇਗਾ।
ਜੀ ਸਰ, ਕੁਛ ਹੋਰ ਵੀ?
ਚੈਨਲ ਵਾਲੇ ਆਏ ਹੋਏ ਆ,
ਹਾਂ, ਇਹ ਚੂੜੀ ਪਾਈ ਫਿਰਦਾ ਇਹ ਜਨਾਨੀਆਂ ਨੂੰ ਚੂੜੀ ਵੀ ਪਾਈ ਫਿਰਦਾ।
ਕਾਫੀ ਵੱਡੇ ਚੈਨਲ ਚੱਲਦੇ ਆ। ਜਾਈਏ ਮੈਦਾਨ ਚ ਅਸੀਂ ਹੁਣ ਕਰ ਲਈਏ। ਪਿੱਛੇ ਵੀ ਨਾ ਡਿੱਗ ਪਈ, ਨਿਗਾਹ ਰੱਖਿਓ।